ਹਨੇਰੀ ਰਾਤ ਦਾ ਸਮਾਂ ਹੈ। ਜੰਮੂ ਕਸ਼ਮੀਰ ਦੀ ਇੱਕ ਸੰਘਣੀ ਘਾਟੀ ਵਿੱਚ ਠੰਡ ਨੇ ਸਾਰੇ ਮਾਹੌਲ ਨੂੰ ਜਕੜ ਕੇ ਰੱਖਿਆ ਹੈ। ਚੰਨ ਦੀ ਚਾਂਦਨੀ ਬਰਫੀਲੀ ਪਹਾੜੀਆਂ ਤੇ ਚਮਕ ਪਾ ਰਹੀ ਹੈ, ਪਰ ਇਸ ਸ਼ਾਂਤੀ ਦੇ ਪਿੱਛੇ ਇੱਕ ਖਤਰੇ ਦੀ ਆਹਟ ਹੈ। ਭਾਰਤੀ ਸੈਨਾ ਦੀ ਇੱਕ ਟੁਕੜੀ, ਜਿਸ ਦੀ ਅਗਵਾਈ ਇੱਕ ਨੌਜਵਾਨ Gursikh ਸਿਪਾਹੀ ਸੁਖਦੇਵ ਸਿੰਘ ਕਰ ਰਿਹਾ ਹੈ, ਸਰਹੱਦੀ ਖੇਤਰ ਵਿੱਚ ਗਸ਼ਤ ਕਰ ਰਹੀ ਹੈ। ਸੁਖਦੇਵ, ਇੱਕ 28 ਸਾਲ ਦਾ ਲੰਮਾ ਤਕੜਾ ਨੌਜਵਾਨ, ਜਿਸ ਦੀ ਪੱਗ ਅਤੇ ਦਾੜ੍ਹੀ ਨੇ ਉਸ ਦੇ ਸਿੱਖੀ ਸਰੂਪ ਨੂੰ ਹੋਰ ਵੀ ਰੌਣਕਦਾਰ ਬਣਾਇਆ ਹੈ, ਆਪਣੀ ਰਾਈਫਲ ਨੂੰ ਮਜ਼ਬੂਤੀ ਨਾਲ ਪਕੜਿਆ। ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਹੈ, ਇੱਕ ਸਿਪਾਹੀ ਦੀ ਸਾਵਧਾਨੀ ਅਤੇ Gursikh ਦਾ ਨਿਸ਼ਾਨਾ। ਅਚਾਨਕ ਇੱਕ ਤਿੱਖੀ ਚੀਕ ਨੇ ਸਾਰੇ ਮਾਹੌਲ ਨੂੰ ਭੰਗ ਕਰਕੇ ਰੱਖ ਦਿੱਤਾ। "ਮਦਦ ਕਰੋ! ਮੇਰੀ ਇੱਜ਼ਤ ਬਚਾਓ!" ਇਹ ਆਵਾਜ਼ ਇੱਕ ਔਰਤ ਦੀ ਸੀ, ਜੋ ਦੂਰ ਕਿਸੇ ਝਾੜੀ ਦੇ ਪਿੱਛੇ ਤੋਂ ਆ ਰਹੀ ਸੀ। ਸੁਖਦੇਵ ਨੇ ਤੁਰੰਤ ਆਪਣੀ ਟੁਕੜੀ ਨੂੰ ਸੰਕੇਤ ਦਿੱਤਾ, "ਜਲਦੀ ਚੱਲੋ, ਕੋਈ ਖਤਰੇ ਵਿੱਚ ਹੈ।" ਉਸਨੇ ਆਪਣੀ ਟੀਮ ਨੂੰ ਆਦੇਸ਼ ਦਿੱਤਾ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਜੋਸ਼ ਸੀ, ਜਿਵੇਂ ਉਹ ਇਸ ਪਲ ਦੀ ਉਡੀਕ ਕਰ ਰਿਹਾ ਹੋਵੇ। ਜਦੋਂ ਉਹ ਝਾੜੀਆਂ ਦੇ ਨੇੜੇ ਪਹੁੰਚੇ ਤਾਂ ਸਾਹਮਣੇ ਜੋ ਦ੍ਰਿਸ਼ ਸੀ, ਉਹ ਦਿਲ ਨੂੰ ਦਹਿਲਾਉਣ ਵਾਲਾ ਸੀ। ਇੱਕ ਨੌਜਵਾਨ ਕਸ਼ਮੀਰੀ ਔਰਤ, ਜਿਸ ਦਾ ਨਾਮ ਫਾਤਿਮਾ ਸੀ, ਦੋ ਸ਼ਸਤਰਧਾਰੀ ਅੱਤਵਾਦੀਆਂ ਦੇ ਹੱਥਾਂ ਵਿੱਚ ਸੀ। ਫਾਤਿਮਾ ਦੀ ਉਮਰ 25 ਸਾਲ ਦੀ ਸੀ ਅਤੇ ਉਸ ਦੀ ਸੁੰਦਰਤਾ ਇੰਨੀ ਮਨਮੋਹਕ, ਚੰਨ ਵੀ ਉਸ ਦੇ ਸਾਹਮਣੇ ਫਿੱਕਾ ਪੈ ਜਾਵੇ। ਉਸ ਦੀਆਂ ਵੱਡੀਆਂ ਵੱਡੀਆਂ ਹਿਰਨੀ ਵਰਗੀਆਂ ਅੱਖਾਂ, ਚਿਹਰੇ ਤੇ ਡਰ ਦੀ ਲਕੀਰ ਅਤੇ ਉਸ ਦੀ ਹਰੀ ਸਲਵਾਰ ਕਮੀਜ਼ ਜੋ ਧੂੜ ਨਾਲ ਲੱਥਪੱਥ ਹੋ ਚੁੱਕੀ ਸੀ, ਸੁਖਦੇਵ ਦੇ ਦਿਲ ਨੂੰ ਝੰਜੋੜ ਦਿੱਤਾ। ਆਤੰਕੀਆਂ ਨੇ ਫਾਤਿਮਾ ਨੂੰ ਜ਼ਮੀਨ ਤੇ ਘਸੀਟਦਿਆਂ ਕਿਹਾ, "ਇਹ ਸੁੰਦਰੀ ਸਾਡੀ ਹੈ, ਇਸ ਦੀ ਇੱਜ਼ਤ ਅੱਜ ਅਸੀਂ ਲੁੱਟ ਕੇ ਰਹਾਂਗੇ ਅਤੇ ਇਸ ਨੂੰ ਸਬਕ ਸਿਖਾਵਾਂਗੇ ਕਿ ਭਾਰਤੀ ਫੌਜ ਨੂੰ ਸੂਚਨਾ ਦੇਣ ਦਾ ਅੰਜਾਮ ਕੀ ਹੁੰਦਾ ਹੈ।" ਫਾਤਿਮਾ ਰੋ ਰੋ ਕੇ ਕਹਿ ਰਹੀ ਸੀ, "ਮੈਂ ਕੁਝ ਨਹੀਂ ਕੀਤਾ, ਮੇਰੀ ਭੈਣ ਜ਼ਹਿਰਾ ਨੂੰ ਬਚਾਓ, ਉਹ ਗੁਫਾ ਵਿੱਚ ਲੁਕੀ ਹੈ।" ਸੁਖਦੇਵ ਨੇ ਆਪਣੀ ਰਾਈਫਲ ਤਾਣੀ ਅਤੇ ਆਵਾਜ਼ ਲਾਈ, "ਰੁਕੋ, ਇੱਕ ਕਦਮ ਵੀ ਅੱਗੇ ਵਧਿਆ ਨਾ ਤਾਂ ਤੁਹਾਡੀ ਖੈਰ ਨਹੀਂ।" ਅੱਤਵਾਦੀਆਂ ਨੇ ਸੁਖਦੇਵ ਵੱਲ ਦੇਖਿਆ ਅਤੇ ਹੱਸਦਿਆਂ ਕਿਹਾ, "ਆਓ ਸਿੱਖ ਸਿਪਾਹੀ, ਤੂੰ ਕੀ ਕਰ ਲਵੇਂਗਾ? ਇਹ ਕਸ਼ਮੀਰ ਸਾਡਾ ਹੈ ਅਤੇ ਇਹ ਔਰਤ ਸਾਡੀ ਹੈ, ਤੂੰ ਵਿੱਚ ਕਿਉਂ ਬੋਲਦਾ ਹੈ?" ਪਰ ਸੁਖਦੇਵ ਦੀਆਂ ਅੱਖਾਂ ਵਿੱਚ ਇੱਕ ਅਜੀਬ ਅੱਗ ਸੀ। ਉਸਨੇ ਆਪਣੀ ਟੁਕੜੀ ਨੂੰ ਇਸ਼ਾਰਾ ਕੀਤਾ ਅਤੇ ਕੁਝ ਹੀ ਪਲਾਂ ਦੇ ਵਿੱਚ ਗੋਲੀਆਂ ਦੀ ਗੜਗੜਾਹਟ ਨੇ ਘਾਟੀ ਨੂੰ ਗੂੰਜਾ ਦਿੱਤਾ। ਇੱਕ ਆਤੰਕੀ ਮਾਰਿਆ ਗਿਆ, ਦੂਜਾ ਭੱਜਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਸੁਖਦੇਵ ਦੀ ਟੁਕੜੀ ਨੇ ਉਸ ਨੂੰ ਵੀ ਨਹੀਂ ਛੱਡਿਆ। ਫਾਤਿਮਾ ਜ਼ਮੀਨ ਤੇ ਡਿੱਗ ਪਈ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਉਸਨੇ ਸੁਖਦੇਵ ਦੇ ਪੈਰ ਫੜ ਲਏ ਅਤੇ ਕਿਹਾ, "ਤੁਸੀਂ ਮੇਰੀ ਜਾਨ ਬਚਾਈ ਹੈ, ਮੇਰੀ ਇੱਜ਼ਤ ਨੂੰ ਤਾਰ-ਤਾਰ ਹੋਣੋਂ ਬਚਾਇਆ ਹੈ, ਮੈਂ ਤੁਹਾਡੀ ਸਦਾ ਕਰਜ਼ਦਾਰ ਰਹਾਂਗੀ।" ਸੁਖਦੇਵ ਨੇ ਉਸ ਨੂੰ ਚੁੱਕਿਆ ਅਤੇ ਕਿਹਾ, "ਇਹ ਮੇਰੀ ਡਿਊਟੀ ਹੈ, ਪਰ ਮੇਰੀ ਇੱਕ ਮੰਗ ਹੈ।" ਫਾਤਿਮਾ ਨੇ ਸਹਿਮਦੇ ਪੁੱਛਿਆ, "ਕੀ ਮੰਗ ਹੈ ਸਾਹਿਬ?" ਸੁਖਦੇਵ ਨੇ ਕੁਝ ਅਜਿਹਾ ਮੰਗਿਆ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ। ਦੋਸਤੋ, ਅਜਿਹਾ ਕੀ ਮੰਗ ਲਿਆ ਉਸ ਫੌਜੀ ਨੇ, Gursikh ਫੌਜੀ, ਆਖਿਰਕਾਰ ਉਸ ਕਸ਼ਮੀਰੀ ਮਹਿਲਾ ਤੋਂ, ਕਸ਼ਮੀਰੀ ਔਰਤ ਤੋਂ, ਜਿਸ ਦੀ ਜਾਨ, ਜਿਸ ਦੀ ਇੱਜ਼ਤ ਹੁਣੇ-ਹੁਣੇ ਉਸਨੇ ਬਚਾਈ ਹੈ। ਕੀ ਚਾਹੁੰਦਾ ਸੀ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ। ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਸੁਖਦੇਵ ਸਿੰਘ ਦਾ ਜਨਮ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਭੰਗਾਲ ਕਲਾਂ ਵਿੱਚ ਹੋਇਆ ਸੀ। ਉਸ ਦੇ ਪਿਤਾ ਸਰਦਾਰ ਭਗਵੰਤ ਸਿੰਘ ਇੱਕ ਕਿਸਾਨ ਸਨ ਅਤੇ ਮਾਂ ਬੀਬੀ ਸੁਰਜੀਤ ਕੌਰ ਘਰ ਦੀ ਮੁਖੀ। ਸੁਖਦੇਵ ਦੇ ਬਚਪਨ ਦੀਆਂ ਯਾਦਾਂ ਗੁਰਦੁਆਰੇ ਦੀਆਂ ਸੇਵਾਵਾਂ ਅਤੇ ਸ਼ਬਦ ਕੀਰਤਨ ਨਾਲ ਭਰੀਆਂ ਸਨ। ਉਸ ਦੀ ਮਾਂ ਅਕਸਰ ਕਹਿੰਦੀ ਵੀ ਸੁਖਦੇਵ, ਤੂੰ ਸਿਪਾਹੀ ਬਣ ਜਾ, ਫੌਜੀ ਬਣ ਅਤੇ ਗੁਰੂ ਜੀ ਦੀ ਰਾਹ ਤੇ ਚੱਲ। ਸੁਖਦੇਵ ਨੇ ਇਹ ਸਿੱਖਿਆ ਹਮੇਸ਼ਾ ਯਾਦ ਕੀਤੀ। ਸੁਖਦੇਵ ਦੀ ਸਿੱਖੀ ਪ੍ਰਤੀ ਸ਼ਰਧਾ ਅਤੇ ਫੌਜ ਪ੍ਰਤੀ ਜਨੂੰਨ ਨੇ ਉਸ ਨੂੰ ਸਾਲ 2015 ਵਿੱਚ ਭਾਰਤੀ ਸੈਨਾ ਵਿੱਚ ਸ਼ਾਮਲ ਕਰਵਾ ਦਿੱਤਾ। ਉਸ ਦੇ ਪਰਿਵਾਰ ਦੀ ਮਾਲੀ ਹਾਲਤ ਕਮਜ਼ੋਰ ਸੀ ਅਤੇ ਉਸ ਨੇ ਆਪਣੇ ਘਰ ਨੂੰ ਸੰਭਾਲਣ ਲਈ ਇਹ ਰਾਹ ਚੁਣਿਆ। ਜੰਮੂ ਕਸ਼ਮੀਰ ਵਿੱਚ ਤਾਇਨਾਤੀ ਦੌਰਾਨ ਸੁਖਦੇਵ ਨੂੰ ਕਈ ਵਾਰ ਅੱਤਵਾਦੀਆਂ ਨਾਲ ਸਾਹਮਣਾ ਕਰਨਾ ਪਿਆ, ਪਰ ਉਸ ਦੇ ਦਿਲ ਵਿੱਚ ਹਮੇਸ਼ਾ ਕਸ਼ਮੀਰੀ ਲੋਕਾਂ ਪ੍ਰਤੀ ਇੱਕ ਅਜੀਬ ਜਿਹਾ ਗੁੱਸਾ ਸੀ। ਉਸ ਦੇ ਸਾਥੀ ਸੁਭਾਸ਼ ਸਿੰਘ ਨੇ ਇੱਕ ਵਾਰ ਉਸ ਨੂੰ ਪੁੱਛਿਆ ਵੀ ਸੁਖਦੇਵ, ਤੂੰ ਇੰਨਾ ਗੁੱਸੇ ਦੇ ਵਿੱਚ ਕਿਉਂ ਰਹਿਣਾ ਹੈ? ਸੁਖਦੇਵ ਨੇ ਜਵਾਬ ਦਿੱਤਾ, ਮੇਰੇ ਇੱਕ ਸਾਥੀ ਨੂੰ ਇੱਥੇ ਦੋ ਅੱਤਵਾਦੀਆਂ ਨੇ ਮਾਰ ਦਿੱਤਾ ਸੀ, ਮੈਂ ਕਸ਼ਮੀਰੀਆਂ ਤੇ ਭਰੋਸਾ ਨਹੀਂ ਕਰਦਾ। ਸੁਖਦੇਵ ਦੀ ਸੋਚ ਵਿੱਚ ਇੱਕ ਬੜਾ ਡੂੰਘਾ ਡਰ ਸੀ, ਇੱਕ ਵੱਡੀ ਸੱਟ ਦੇ ਜ਼ਖਮ। ਉਸ ਨੂੰ ਲੱਗਦਾ ਸੀ ਕਿ ਸਾਰੇ ਦੇ ਸਾਰੇ ਕਸ਼ਮੀਰੀ ਅੱਤਵਾਦੀਆਂ ਦੇ ਸਮਰਥਕ ਹਨ ਅਤੇ ਉਸ ਦੀ ਇਹ ਸੋਚ ਕੋਈ ਪੈਦਾਇਸ਼ੀ ਨਹੀਂ, ਬਲਕਿ ਕਸ਼ਮੀਰ ਦੇ ਵਿੱਚ ਲੰਬੇ ਸਮੇਂ ਦੇ ਅਨੁਭਵਾਂ ਦੀ ਦੇਣ ਸੀ। ਪਰ ਇੱਕ ਦਿਨ ਅਚਾਨਕ ਕੀ ਹੋਇਆ ਕਿ ਉਸ ਦੀ ਇਹ ਸੋਚ ਬਿਲਕੁਲ ਤਾਰ-ਤਾਰ ਹੋ ਗਈ। ਉਸ ਦੀ ਇਹ ਸੋਚ ਪੱਕੀ ਨਹੀਂ ਰਹੀ। ਅਜਿਹਾ ਕੀ ਹੋਇਆ? ਦਰਅਸਲ ਇਸ ਸਾਰੇ ਵਾਕਿਆ ਦੇ ਪਿੱਛੇ ਇੱਕ ਲੜਕੀ ਦਾ ਹੱਥ ਹੈ, ਇੱਕ ਕਸ਼ਮੀਰੀ ਔਰਤ ਜਿਸ ਨੇ ਉਸ ਦੀ ਸੋਚ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਹਮੇਸ਼ਾ ਦੇ ਲਈ। ਉਹ ਔਰਤ ਸੀ ਫਾਤਿਮਾ। ਦਰਅਸਲ ਫਾਤਿਮਾ ਇੱਕ ਕਸ਼ਮੀਰੀ ਲੜਕੀ ਸੀ ਜੋ ਗੁਲਮਾਰਗ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਸੀ। ਉਸ ਦੇ ਪਿਤਾ ਮੁਹੰਮਦ ਯੂਸੁਫ ਇੱਕ ਸਧਾਰਨ ਕਾਰੀਗਰ ਸਨ ਜੋ ਆਪਣੀ ਦੁਕਾਨ ਤੇ ਕੰਮ ਕਰਦੇ ਸਨ। ਫਾਤਿਮਾ ਦੀ ਮਾਂ ਸ਼ਾਇਰਾ ਬੇਗਮ ਘਰ ਨੂੰ ਸੰਭਾਲਦੀ ਅਤੇ ਫਾਤਿਮਾ ਦੀ ਇੱਕ ਛੋਟੀ ਭੈਣ ਵੀ ਸੀ, ਜ਼ਹਿਰਾ, 10 ਸਾਲ ਦੀ। ਫਾਤਿਮਾ ਦੀ ਜ਼ਿੰਦਗੀ ਬੜੇ ਸ਼ਾਂਤੀ ਨਾਲ ਗੁਜ਼ਰ ਰਹੀ ਸੀ, ਪਰ ਸਾਲ 2024 ਦੇ ਵਿੱਚ ਆਤੰਕੀ ਹਮਲਿਆਂ ਨੇ ਉਸ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਇੱਕ ਰਾਤ ਅੱਤਵਾਦੀਆਂ ਨੇ ਉਸ ਦੇ ਸਾਰੇ ਪਿੰਡ ਤੇ ਹਮਲਾ ਕਰ ਦਿੱਤਾ। ਉਸ ਦੇ ਪਿਤਾ ਨੇ ਅੱਤਵਾਦੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਮਾਰੇ ਗਏ। ਫਾਤਿਮਾ ਅਤੇ ਜ਼ਹਿਰਾ ਭੱਜ ਕੇ ਬਚ ਤਾਂ ਨਿਕਲੇ, ਪਰ ਉਸ ਦੀ ਮਾਂ ਨੂੰ ਵੀ ਅੱਤਵਾਦੀਆਂ ਨੇ ਛੱਡਿਆ ਨਹੀਂ। ਫਾਤਿਮਾ ਦੇ ਪਰਿਵਾਰ ਦਾ ਆਤੰਕੀਆਂ ਨਾਲ ਡੂੰਘਾ ਸੰਬੰਧ ਸੀ। ਉਸ ਦਾ ਵੱਡਾ ਭਰਾ ਰਿਆਸਤ ਇੱਕ ਆਤੰਕੀ ਸੰਗਠਨ ਦਾ ਹਿੱਸਾ ਸੀ ਜੋ ਕਸ਼ਮੀਰ ਨੂੰ ਆਜ਼ਾਦ ਕਰਾਉਣ ਦੀ ਲੜਾਈ ਲੜ ਰਿਹਾ ਸੀ। ਲੇਕਿਨ ਫਾਤਿਮਾ ਨੂੰ ਇਹ ਗੱਲ ਪਸੰਦ ਨਹੀਂ ਸੀ, ਪਰ ਉਸ ਦੇ ਭਰਾ ਨੇ ਉਸ ਨੂੰ ਕਿਹਾ, ਫਾਤਿਮਾ, ਇਹ ਸਾਡੀ ਜੰਗ ਹੈ, ਭਾਰਤੀ ਫੌਜ ਨੇ ਸਾਡੇ ਨਾਲ ਬਹੁਤ ਜ਼ੁਲਮ ਕੀਤਾ ਹੈ। ਫਾਤਿਮਾ ਨੇ ਆਪਣੀ ਜ਼ਿੰਦਗੀ ਨੂੰ ਸੰਭਾਲਣ ਲਈ ਸਿਲਾਈ ਦਾ ਕੰਮ ਸ਼ੁਰੂ ਕੀਤਾ।
ਉਹ ਗਰੀਬ ਔਰਤਾਂ ਨੂੰ ਸਿਲਾਈ ਸਿਖਾਉਂਦੀ ਅਤੇ ਜ਼ਹਿਰਾ ਦੀ ਪਰਵਰਿਸ਼ ਵੀ ਆਪ ਕਰਦੀ। ਪਰ ਉਸ ਦੀ ਜ਼ਿੰਦਗੀ ਵਿੱਚ ਡਰ ਹਮੇਸ਼ਾ ਸਾਥੀ ਬਣਿਆ ਰਿਹਾ। ਉਸ ਨੂੰ ਭਾਰਤੀ ਫੌਜ ਤੋਂ ਵੀ ਡਰ ਸੀ ਅਤੇ ਅੱਤਵਾਦੀਆਂ ਤੋਂ ਵੀ। ਉਸ ਦੇ ਭਰਾ ਨੇ ਉਸ ਨੂੰ ਕਈ ਵਾਰ ਚੇਤਾਵਨੀ ਦਿੱਤੀ, ਫੌਜੀ ਨਾਲ ਕੋਈ ਸੰਪਰਕ ਨਹੀਂ ਕਰਨਾ, ਨਹੀਂ ਤਾਂ ਅੰਜਾਮ ਬੁਰਾ ਹੋਵੇਗਾ। ਫਾਤਿਮਾ ਦੀ ਸੁੰਦਰਤਾ ਉਸ ਦੇ ਲਈ ਇੱਕ ਸ਼ਰਾਪ ਬਣ ਗਈ। ਪਿੰਡ ਦੇ ਕਈ ਨੌਜਵਾਨ ਉਸ ਨੂੰ ਪਰੇਸ਼ਾਨ ਕਰਦੇ ਅਤੇ ਅੱਤਵਾਦੀਆਂ ਨੇ ਵੀ ਉਸ ਤੇ ਬੁਰੀ ਨਜ਼ਰ ਰੱਖੀ ਹੋਈ ਸੀ। ਉਸ ਰਾਤ ਜਦੋਂ ਉਹ ਜ਼ਹਿਰਾ ਨੂੰ ਬਚਾਉਣ ਲਈ ਭੱਜ ਰਹੀ ਸੀ, ਅੱਤਵਾਦੀਆਂ ਨੇ ਉਸ ਨੂੰ ਫੜ ਲਿਆ ਅਤੇ ਉਸ ਨੂੰ ਲੱਗਿਆ ਵੀ ਉਸ ਦੀ ਜ਼ਿੰਦਗੀ ਖਤਮ ਹੋ ਜਾਵੇਗੀ, ਪਰ ਸੁਖਦੇਵ ਦੀ ਆਮਦ ਨੇ ਉਸ ਨੂੰ ਬਚਾ ਲਿਆ। ਸੁਖਦੇਵ ਨੇ ਫਾਤਿਮਾ ਨੂੰ ਆਰਮੀ ਕੈਂਪ ਵਿੱਚ ਲਿਆਂਦਾ, ਜ਼ਹਿਰਾ ਨੂੰ ਵੀ ਗੁਫਾ ਵਿੱਚੋਂ ਲੱਭ ਕੇ ਲਿਆਇਆ। ਫਾਤਿਮਾ ਨੇ ਸੁਖਦੇਵ ਦਾ ਬੜਾ ਸ਼ੁਕਰੀਆ ਅਦਾ ਕੀਤਾ, ਪਰ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਡਰ ਸੀ। ਉਸਨੇ ਸੋਚਿਆ, ਇਹ ਫੌਜੀ ਮੇਰੇ ਨਾਲ ਕੀ ਕਰਨਾ ਚਾਹੁੰਦਾ ਹੈ? ਕੀ ਇਹ ਵੀ ਮੇਰੀ ਇੱਜ਼ਤ ਲੁੱਟਣਾ ਚਾਹੁੰਦਾ ਹੈ? ਸੁਖਦੇਵ ਨੇ ਉਸ ਦੇ ਚਿਹਰੇ ਤੇ ਡਰ ਦੇਖ ਲਿਆ ਅਤੇ ਕਿਹਾ, ਫਾਤਿਮਾ, ਤੁਹਾਨੂੰ ਮੇਰੇ ਤੋਂ ਡਰਨ ਦੀ ਕੋਈ ਲੋੜ ਨਹੀਂ ਹੈ, ਮੈਂ ਤੇਰੀ ਮਦਦ ਕਰਨਾ ਚਾਹੁੰਦਾ ਹਾਂ। ਫਾਤਿਮਾ ਨੇ ਡਰਦੇ ਡਰਦੇ ਪੁੱਛਿਆ, ਤੁਸੀਂ ਗੁਰੂ ਘਰ ਦੀ ਸੇਵਾ ਦੀ ਗੱਲ ਕੀਤੀ ਸੀ, ਇਸ ਦਾ ਕੀ ਮਤਲਬ ਹੈ? ਤੁਸੀਂ ਰਸਤੇ ਦੇ ਵਿੱਚ ਗੁਰੂ ਘਰ ਦੀ ਸੇਵਾ ਦੀ ਗੱਲ ਕੀਤੀ ਸੀ, ਇਸ ਦਾ ਕੀ ਮਤਲਬ ਹੈ? ਸੁਖਦੇਵ ਨੇ ਮੁਸਕਰਾਉਂਦਿਆਂ ਕਿਹਾ, ਮੇਰੀ ਮਾਂ ਨੇ ਮੈਨੂੰ ਸਿਖਾਇਆ ਸੀ ਕਿ ਸੱਚੀ ਸੇਵਾ ਵਿੱਚ ਕੋਈ ਧਰਮ ਨਹੀਂ ਹੁੰਦਾ। ਮੈਂ ਚਾਹੁੰਦਾ ਹਾਂ, ਫਾਤਿਮਾ, ਤੈਨੂੰ ਮੇਰੇ ਤੋਂ ਡਰਨ ਦੀ ਕੋਈ ਲੋੜ ਨਹੀਂ ਹੈ, ਮੈਂ ਤੇਰੀ ਮਦਦ ਹੀ ਕਰਨਾ ਚਾਹੁੰਦਾ ਹਾਂ। ਅੱਗੇ ਚਲੋ। ਫਾਤਿਮਾ ਨੂੰ ਡਰ ਤੋਂ ਥੋੜ੍ਹੀ ਰਾਹਤ ਮਹਿਸੂਸ ਹੋਈ, ਪਰ ਉਸ ਦੇ ਦਿਲ ਵਿੱਚ ਅਜੇ ਵੀ ਇੱਕ ਸ਼ੱਕ ਸੀ। ਉਸਨੇ ਕਿਹਾ, ਮੇਰਾ ਭਰਾ ਇੱਕ ਅੱਤਵਾਦੀ ਹੈ, ਜੇ ਉਸ ਨੂੰ ਪਤਾ ਲੱਗਿਆ ਕਿ ਮੈਂ ਫੌਜ ਨਾਲ ਗਈ ਹਾਂ ਤਾਂ ਉਹ ਮੈਨੂੰ ਜਾਨੋਂ ਮਾਰ ਦੇਵੇਗਾ। ਸੁਖਦੇਵ ਨੇ ਗੰਭੀਰਤਾ ਨਾਲ ਕਿਹਾ, ਮੈਂ ਤੇਰੀ ਸੁਰੱਖਿਆ ਦੀ ਜ਼ਿੰਮੇਵਾਰੀ ਲਵਾਂਗਾ, ਪਰ ਤੈਨੂੰ ਆਪਣੇ ਭਰਾ ਦੀ ਸੋਚ ਨੂੰ ਸਮਝਣਾ ਪਵੇਗਾ। ਅੱਤਵਾਦ ਸਿਰਫ ਤਬਾਹੀ ਲੈ ਕੇ ਆਉਂਦਾ ਹੈ, ਇਸ ਦਾ ਸਿੱਟਾ ਕੁਝ ਵੀ ਚੰਗਾ ਨਹੀਂ ਨਿਕਲਦਾ। ਇਸ ਗੱਲਬਾਤ ਨੇ ਫਾਤਿਮਾ ਦੇ ਦਿਲ ਵਿੱਚ ਇੱਕ ਨਵੀਂ ਉਮੀਦ ਜਗਾਈ। ਉਸਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਸ਼ਾਇਦ ਸਾਰੇ ਫੌਜੀ ਇੱਕੋ ਜਿਹੇ ਨਹੀਂ ਹੁੰਦੇ। ਸੁਖਦੇਵ ਦੀ ਸਾਦਗੀ ਅਤੇ ਉਸ ਦੀ ਸਿੱਖੀ ਪ੍ਰਤੀ ਸ਼ਰਧਾ ਫਾਤਿਮਾ ਨੂੰ ਵੀ ਪ੍ਰਭਾਵਿਤ ਕੀਤਾ। ਸਿੱਖੀ ਪ੍ਰਤੀ ਸ਼ਰਧਾ ਨੇ ਫਾਤਿਮਾ ਨੂੰ ਵੀ ਪ੍ਰਭਾਵਿਤ ਕੀਤਾ, ਪਰ ਉਸ ਦੇ ਦਿਲ ਵਿੱਚ ਅਜੇ ਵੀ ਡਰ ਸੀ, ਕਿਉਂਕਿ ਫਾਤਿਮਾ ਨੇ ਦੱਸਿਆ ਉਸ ਦਾ ਭਰਾ ਅਤੇ ਪਿੰਡ ਵਾਲੇ ਫੌਜ ਦੇ ਬਿਲਕੁਲ ਖਿਲਾਫ ਹਨ। ਅਜੇ ਵੀ ਉਸ ਦੇ ਮਨ ਦੇ ਵਿੱਚ ਡਰ ਹੈ ਵੀ ਸਾਰੇ ਕਸ਼ਮੀਰੀ ਇੱਕ ਵਰਗੇ ਹੁੰਦੇ ਹਨ, ਸਭ ਦੇ ਸਭ ਜਿਹੜੇ ਹਨ ਫੌਜ ਨੂੰ ਆਪਣਾ ਦੁਸ਼ਮਣ ਮੰਨਦੇ ਹਨ। ਸੁਖਦੇਵ ਨੇ ਫਾਤਿਮਾ ਅਤੇ ਜ਼ਹਿਰਾ ਨੂੰ ਆਰਮੀ ਕੈਂਪ ਵਿੱਚ ਸੁਰੱਖਿਅਤ ਰੱਖਿਆ। ਉਸਨੇ ਉਹਨਾਂ ਨੂੰ ਖਾਣਾ ਦਿੱਤਾ ਅਤੇ ਉਹਨਾਂ ਦੀ ਦੇਖਭਾਲ ਕੀਤੀ। ਫਾਤਿਮਾ ਨੇ ਸੁਖਦੇਵ ਦੀ ਮਦਦ ਦੇ ਨਾਲ ਆਪਣੇ ਪਿੰਡ ਵਾਪਸ ਜਾਣ ਦਾ ਫੈਸਲਾ ਕੀਤਾ, ਪਰ ਉਸ ਨੂੰ ਡਰ ਸੀ ਕਿ ਉਸ ਦਾ ਭਰਾ ਰਿਆਸਤ ਉਸ ਨੂੰ ਮਾਰ ਨਾ ਦੇਵੇ। ਸੁਖਦੇਵ ਨੇ ਕਿਹਾ, ਮੈਂ ਤੇਰੇ ਨਾਲ ਆਵਾਂਗਾ, ਮੈਂ ਤੇਰੇ ਭਰਾ ਨਾਲ ਗੱਲ ਕਰਾਂਗਾ। ਜਦੋਂ ਉਹ ਪਿੰਡ ਪਹੁੰਚੇ ਤਾਂ ਰਿਆਸਤ ਨੇ ਸੁਖਦੇਵ ਨੂੰ ਦੇਖ ਕੇ ਗੁੱਸੇ ਵਿੱਚ ਕਿਹਾ, "ਤੂੰ ਮੇਰੀ ਭੈਣ ਨੂੰ ਕਿਉਂ ਲੈ ਕੇ ਆਇਆ ਹੈ? ਤੂੰ ਭਾਰਤੀ ਫੌਜ ਦਾ ਕੁੱਤਾ ਹੈ।" ਸੁਖਦੇਵ ਨੇ ਸ਼ਾਂਤੀ ਨਾਲ ਜਵਾਬ ਦਿੱਤਾ, "ਮੈਂ ਤਾਂ ਤੇਰੀ ਭੈਣ ਦੀ ਜਾਨ ਬਚਾਈ ਹੈ। ਅੱਤਵਾਦੀ ਇਸ ਦੀ ਇੱਜ਼ਤ ਲੁੱਟਣ ਵਾਲੇ ਸਨ। ਮੈਂ ਸਿਰਫ ਇੱਕ ਸਿਪਾਹੀ ਹਾਂ ਜੋ ਆਪਣੀ ਡਿਊਟੀ ਕਰ ਰਿਹਾ ਹਾਂ।" ਰਿਆਸਤ ਨੇ ਗੁੱਸੇ ਵਿੱਚ ਆਪਣੀ ਬੰਦੂਕ ਤਾਣੀ, ਪਰ ਫਾਤਮਾ ਨੇ ਉਸ ਨੂੰ ਰੋਕਿਆ, "ਭਰਾ, ਇਸ ਨੇ ਮੇਰੀ ਜਾਨ ਬਚਾਈ ਹੈ। ਜੇ ਇਹ ਨਾ ਹੁੰਦਾ ਤਾਂ ਅੱਜ ਮੈਂ ਵੀ ਜਿਉਂਦੀ ਨਾ ਹੁੰਦੀ।" ਰਿਆਸਤ ਨੇ ਫਾਤਮਾ ਦੀ ਗੱਲ ਸੁਣੀ, ਪਰ ਉਸ ਦੇ ਦਿਲ ਵਿੱਚ ਅਜੇ ਵੀ ਨਫ਼ਰਤ ਹੈ। ਉਸਨੇ ਸੁਖਦੇਵ ਨੂੰ ਚੇਤਾਵਨੀ ਦਿੱਤੀ, "ਮੇਰੀ ਭੈਣ ਨੂੰ ਹੱਥ ਨਾ ਲਾਈਂ, ਨਹੀਂ ਤਾਂ ਮੈਂ ਤੈਨੂੰ ਵੀ ਮਾਰ ਦਿਆਂਗਾ।" ਇਸ ਘਟਨਾ ਤੋਂ ਬਾਅਦ ਸੁਖਦੇਵ ਅਤੇ ਫਾਤਮਾ ਦੀ ਨੇੜਤਾ ਹੋਰ ਵਧਣ ਲੱਗੀ। ਸੁਖਦੇਵ ਨੇ ਫਾਤਮਾ ਨੂੰ ਆਪਣੇ ਬਚਪਨ ਦੀਆਂ ਕਹਾਣੀਆਂ ਸੁਣਾਈਆਂ ਅਤੇ ਫਾਤਮਾ ਨੇ ਆਪਣੇ ਪਰਿਵਾਰ ਦੀਆਂ ਮੁਸੀਬਤਾਂ ਬਾਰੇ ਦੱਸਿਆ। ਸੁਖਦੇਵ ਨੇ ਸਮਝਿਆ ਕਿ ਕਸ਼ਮੀਰੀ ਲੋਕਾਂ ਦੀ ਜ਼ਿੰਦਗੀ ਆਸਾਨ ਨਹੀਂ ਹੈ। ਉਸਨੇ ਫਾਤਮਾ ਨੂੰ ਕਿਹਾ, "ਮੈਂ ਸੋਚਦਾ ਸੀ ਕਿ ਸਾਰੇ ਕਸ਼ਮੀਰੀ ਅੱਤਵਾਦੀਆਂ ਦੇ ਸਮਰਥਕ ਹਨ, ਪਰ ਤੇਰੀ ਕਹਾਣੀ ਨੇ ਮੇਰੀ ਸੋਚ ਬਿਲਕੁਲ ਬਦਲ ਦਿੱਤੀ।" ਫਾਤਮਾ ਨੇ ਵੀ ਸੁਖਦੇਵ ਦੀ ਸਾਦਗੀ ਅਤੇ ਸੱਚਾਈ ਨੂੰ ਸਮਝਿਆ। ਉਸਨੇ ਸੋਚਿਆ, ਸ਼ਾਇਦ ਸਾਰੇ ਫੌਜੀ ਜ਼ਾਲਮ ਨਹੀਂ ਹੁੰਦੇ। ਇਸ ਸਿਪਾਹੀ ਦਾ ਦਿਲ ਸਾਫ਼ ਹੈ। ਉਸ ਦੀ ਇਹ ਨੇੜਤਾ ਦੇਖ ਕੇ ਜ਼ਹਿਰਾ ਵੀ ਖੁਸ਼ ਹੋਈ। ਉਸਨੇ ਸੁਖਦੇਵ ਨੂੰ ਸਿੱਖ ਵੀਰ ਕਹਿਣਾ ਸ਼ੁਰੂ ਕਰ ਦਿੱਤਾ। ਕੁਝ ਦਿਨ ਬਾਅਦ ਰਿਆਸਤ ਨੂੰ ਪਤਾ ਲੱਗ ਗਿਆ ਵੀ ਫਾਤਮਾ ਅਤੇ ਸੁਖਦੇਵ ਦੀ ਦੋਸਤੀ ਵਧ ਰਹੀ ਹੈ। ਉਸਨੇ ਫਾਤਮਾ ਨੂੰ ਘਰ ਦੇ ਵਿੱਚ ਬੰਦ ਕਰ ਦਿੱਤਾ ਅਤੇ ਕਿਹਾ, "ਤੂੰ ਸਾਡੇ ਧਰਮ ਨੂੰ ਕਲੰਕਿਤ ਕਰ ਰਹੀ ਹੈ। ਇਹ ਸਿੱਖ ਸਿਪਾਹੀ ਸਾਡਾ ਦੁਸ਼ਮਣ ਹੈ।" ਫਾਤਮਾ ਨੇ ਰੋਂਦੇ ਹੋਏ ਕਿਹਾ, "ਭਰਾ, ਉਸਨੇ ਤਾਂ ਮੇਰੀ ਜਾਨ ਬਚਾਈ ਹੈ। ਉਹ ਭਲਾ ਕਿਵੇਂ ਸਾਡਾ ਦੁਸ਼ਮਣ ਹੋ ਸਕਦਾ ਹੈ? ਸਾਡੇ ਦੁਸ਼ਮਣ ਤਾਂ ਉਹ ਹਨ ਜਿਨ੍ਹਾਂ ਨੇ ਮੇਰੀ ਇੱਜ਼ਤ ਲੁੱਟਣੀ ਚਾਹੀ, ਜਿਨ੍ਹਾਂ ਨੇ ਮੈਨੂੰ ਮਾਰਨਾ ਚਾਹਿਆ।" ਲੇਕਿਨ ਰਿਆਸਤ ਨੇ ਫਾਤਮਾ ਨੂੰ ਮਾਰਨ ਦੀ ਧਮਕੀ ਦਿੱਤੀ ਅਤੇ ਉਸ ਦੇ ਸਾਥੀਆਂ ਨੇ ਸੁਖਦੇਵ ਤੇ ਹਮਲਾ ਕਰਨ ਦੀ ਯੋਜਨਾ ਬਣਾਈ। ਸੁਖਦੇਵ ਨੂੰ ਇਸ ਦੀ ਭਿਣਕ ਲੱਗ ਗਈ ਅਤੇ ਉਸਨੇ ਆਪਣੀ ਟੁਕੜੀ ਨੂੰ ਸਾਵਧਾਨ ਕਰ ਦਿੱਤਾ। ਇੱਕ ਰਾਤ ਆਤੰਕੀਆਂ ਨੇ ਆਰਮੀ ਕੈਂਪ ਤੇ ਹਮਲਾ ਕਰ ਦਿੱਤਾ। ਸੁਖਦੇਵ ਨੇ ਬਹਾਦਰੀ ਨਾਲ ਲੜਾਈ ਕੀਤੀ, ਪਰ ਇਸ ਦੌਰਾਨ ਉਸ ਨੂੰ ਗੋਲੀ ਲੱਗ ਗਈ। ਫਾਤਮਾ ਨੂੰ ਜਦੋਂ ਇਸ ਬਾਰੇ ਪਤਾ ਲੱਗਿਆ ਤਾਂ ਉਸਨੇ ਆਪਣੇ ਭਰਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਸਨੇ ਰਿਆਸਤ ਨੂੰ ਕਿਹਾ, "ਭਰਾ, ਜੇ ਤੂੰ ਇਸ ਸਿਪਾਹੀ ਨੂੰ ਮਾਰ ਦਿੱਤਾ ਨਾ, ਤਾਂ ਮੈਂ ਵੀ ਜਿਉਂਦੀ ਨਹੀਂ ਰਹਾਂਗੀ।" ਰਿਆਸਤ ਨੇ ਫਾਤਮਾ ਦੀ ਗੱਲ ਸੁਣੀ ਅਤੇ ਆਪਣੇ ਸਾਥੀਆਂ ਨੂੰ ਰੋਕ ਦਿੱਤਾ। ਸੁਖਦੇਵ ਨੂੰ ਹਸਪਤਾਲ ਲਿਜਾਇਆ ਗਿਆ ਅਤੇ ਫਾਤਮਾ ਨੇ ਉਸ ਦੀ ਦੇਖਭਾਲ ਕੀਤੀ। ਸੁਖਦੇਵ ਦੀ ਜਾਨ ਤਾਂ ਬਚ ਗਈ। ਹਸਪਤਾਲ ਦੇ ਬੈੱਡ ਤੇ ਲੇਟਾ ਸੁਖਦੇਵ, ਜਿਸ ਦੀ ਛਾਤੀ ਤੇ ਪੱਟੀ ਬੰਨ੍ਹੀ ਹੋਈ ਸੀ, ਅਜੇ ਵੀ ਦਰਦ ਨਾਲ ਕਰਾਹ ਰਿਹਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਅਜੇ ਵੀ ਇੱਕ ਅਜੀਬ ਜਿਹੀ ਚਮਕ ਸੀ। ਉਸ ਦੇ ਕੋਲ ਬੈਠੀ ਫਾਤਮਾ, ਜਿਸ ਦੀਆਂ ਅੱਖਾਂ ਵਿੱਚ ਹੰਝੂ ਸਨ, ਉਸ ਦੇ ਹੱਥ ਨੂੰ ਹੌਲੀ-ਹੌਲੀ ਸਹਿਲਾ ਰਹੀ ਸੀ। "ਤੁਸੀਂ ਮੇਰੇ ਲਈ ਆਪਣੀ ਜਾਨ ਜੋਖਮ ਵਿੱਚ ਪਾ ਦਿੱਤੀ, ਸੁਖਦੇਵ ਜੀ। ਮੈਂ ਇਹ ਕਰਜ਼ ਕਿਵੇਂ ਉਤਾਰਾਂਗੀ?" ਫਾਤਮਾ ਨੇ ਰੋਂਦੇ ਹੋਏ ਕਿਹਾ। ਫਾਤਮਾ ਨੇ ਰੋਂਦਿਆਂ ਕਿਹਾ। ਸੁਖਦੇਵ ਨੇ ਮੁਸਕਰਾਉਂਦਿਆਂ ਜਵਾਬ ਦਿੱਤਾ, "ਫਾਤਮਾ, ਇਹ ਤਾਂ ਮੇਰੀ ਡਿਊਟੀ ਸੀ, ਪਰ ਜੇ ਤੂੰ ਸੱਚਮੁੱਚ ਮੇਰਾ ਕਰਜ਼ ਉਤਾਰਨਾ ਚਾਹੁੰਦੀ ਹੈ ਨਾ, ਤਾਂ ਆਪਣੇ ਦਿਲ ਵਿੱਚ ਨਫ਼ਰਤ ਨੂੰ ਖਤਮ ਕਰ। ਮੇਰੇ ਗੁਰੂ ਸਾਹਿਬ ਜੀ ਨੇ ਸਿਖਾਇਆ ਹੈ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਸਾਰੇ ਇੱਕੋ ਜਿਹੇ ਹਨ। ਸਾਰਿਆਂ ਦਾ ਦਾਤਾ, ਸਾਰਿਆਂ ਦਾ ਪਿਤਾ ਇੱਕੋ ਹੀ ਹੈ। ਫਿਰ ਇਹ ਬਟਵਾਰੇ ਕਿਉਂ?" ਫਾਤਮਾ ਦੇ ਦਿਲ ਵਿੱਚ ਸੁਖਦੇਵ ਦੀਆਂ ਇਹ ਗੱਲਾਂ ਡੂੰਘੀਆਂ ਉਤਰ ਰਹੀਆਂ ਸਨ। ਉਸਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਇਸ ਸਿਪਾਹੀ ਦੀ ਸੋਚ ਉਸ ਦੇ ਭਰਾ ਰਿਆਸਤ ਜਾਂ ਉਸ ਦੇ ਪਿੰਡ ਦੇ ਲੋਕਾਂ ਨਾਲੋਂ ਬਹੁਤ ਵੱਖਰੀ ਸੀ। ਉਸਨੇ ਸੋਚਿਆ, ਸ਼ਾਇਦ ਮੈਂ ਵੀ ਆਪਣੀ ਨਫ਼ਰਤ ਨੂੰ ਖਤਮ ਕਰ ਸਕਦੀ ਹਾਂ। ਸ਼ਾਇਦ ਸੁਖਦੇਵ ਜੀ ਸਹੀ ਹਨ। ਰਿਆਸਤ ਨੇ ਜਦੋਂ ਸੁਖਦੇਵ ਦੀ ਬਹਾਦਰੀ ਦੀ ਖਬਰ ਸੁਣੀ ਤਾਂ ਉਸ ਦੇ ਦਿਲ ਵਿੱਚ ਵੀ ਇੱਕ ਅਜੀਬ ਜਿਹੀ ਬੇਚੈਨੀ ਪੈਦਾ ਹੋਈ। ਉਸਨੇ ਆਪਣੇ ਸਾਥੀਆਂ ਨੂੰ ਆਰਮੀ ਕੈਂਪ ਤੇ ਹਮਲਾ ਕਰਨ ਦਾ ਹੁਕਮ ਦਿੱਤਾ ਸੀ, ਪਰ ਸੁਖਦੇਵ ਨੇ ਨਾ ਸਿਰਫ ਆਪਣੀ ਜਾਨ ਜੋਖਮ ਵਿੱਚ ਪਾਈ, ਸਗੋਂ ਫਾਤਮਾ ਅਤੇ ਜ਼ਹਿਰਾ ਦੀ ਸੁਰੱਖਿਆ ਵੀ ਯਕੀਨੀ ਬਣਾਈ। ਰਿਆਸਤ ਨੇ ਹਸਪਤਾਲ ਜਾ ਕੇ ਸੁਖਦੇਵ ਤੋਂ ਮਾਫੀ ਮੰਗੀ। "ਮੈਂ ਗਲਤ ਸੀ ਸੁਖਦੇਵ, ਮੈਂ ਸੋਚਿਆ ਸੀ ਕਿ ਸਾਰੇ ਫੌਜੀ ਸਾਡੇ ਦੁਸ਼ਮਣ ਹਨ, ਪਰ ਤੂੰ ਤਾਂ ਸਾਡੀ ਜਾਨ ਬਚਾਈ ਹੈ। ਮੈਂ ਆਪਣੀ ਜ਼ਿੰਦਗੀ ਨੂੰ ਬਦਲਣਾ ਚਾਹੁੰਦਾ ਹਾਂ," ਰਿਆਸਤ ਨੇ ਨਮ ਅੱਖਾਂ ਨਾਲ ਕਿਹਾ। ਸੁਖਦੇਵ ਨੇ ਉਸ ਦੇ ਮੋਢੇ ਤੇ ਹੱਥ ਰੱਖਦਿਆਂ ਕਿਹਾ, "ਰਿਆਸਤ, ਗੁਰੂ ਜੀ ਦੀ ਕਿਰਪਾ ਨਾਲ ਸਭ ਕੁਝ ਸੰਭਵ ਹੈ। ਆਤੰਕ ਦਾ ਰਾਹ ਛੱਡ ਦੇ, ਆਪਣੀ ਭੈਣ ਅਤੇ ਭਤੀਜੀ ਨੂੰ ਇੱਕ ਸੁਰੱਖਿਅਤ ਜ਼ਿੰਦਗੀ ਦੇ।" ਇਸ ਘਟਨਾ ਤੋਂ ਬਾਅਦ ਸਾਰੇ ਪਿੰਡ ਵਿੱਚ ਸੁਖਦੇਵ ਦੀ ਬਹਾਦਰੀ ਦੀ ਚਰਚਾ ਹੋਣ ਲੱਗੀ। ਪਿੰਡ ਦੇ ਕੁਝ ਲੋਕਾਂ ਨੇ ਸੁਖਦੇਵ ਨੂੰ ਸਤਿਕਾਰ ਦਿੱਤਾ, ਪਰ ਕਈਆਂ ਨੇ ਫਾਤਮਾ ਅਤੇ ਸੁਖਦੇਵ ਦੀ ਨੇੜਤਾ ਤੇ ਵੱਡੇ ਸਵਾਲ ਚੁੱਕੇ। ਇੱਕ ਬਜ਼ੁਰਗ ਔਰਤ ਨੇ, ਜੋ ਪਿੰਡ ਦੀ ਮਸਜਿਦ ਸੰਭਾਲਦੀ ਸੀ, ਉਸਨੇ ਫਾਤਮਾ ਨੂੰ ਬੁਲਾ ਕੇ ਕਿਹਾ, "ਫਾਤਮਾ, ਤੂੰ ਇੱਕ ਮੁਸਲਮਾਨ ਹੈ। ਇੱਕ ਸਿੱਖ ਸਿਪਾਹੀ ਨਾਲ ਤੇਰੀ ਇਹ ਨੇੜਤਾ ਸਾਡੇ ਧਰਮ ਨੂੰ ਕਲੰਕਿਤ ਕਰ ਰਹੀ ਹੈ। ਤੂੰ ਇਸ ਨੂੰ ਛੱਡ ਦੇ, ਨਹੀਂ ਤਾਂ ਪਿੰਡ ਵਾਲੇ ਤੈਨੂੰ ਕਦੇ ਮਾਫ ਨਹੀਂ ਕਰਨਗੇ।" ਫਾਤਮਾ ਨੇ ਸਿਰ ਝੁਕਾ ਲਿਆ, ਪਰ ਉਸ ਦੇ ਦਿਲ ਵਿੱਚ ਵੱਡਾ ਤੂਫਾਨ ਉੱਠ ਰਿਹਾ ਸੀ। ਉਸਨੇ ਸੋਚਿਆ, ਸੁਖਦੇਵ ਜੀ ਨੇ ਮੇਰੀ ਜਾਨ ਬਚਾਈ, ਉਸ ਦੀ ਸੋਚ ਨੇ ਮੇਰਾ ਦਿਲ ਜਿੱਤ ਲਿਆ, ਪਰ ਮੈਂ ਆਪਣੇ ਧਰਮ ਅਤੇ ਪਿੰਡ ਦੀ ਇੱਜ਼ਤ ਨੂੰ ਵੀ ਕਿਵੇਂ ਭੁੱਲ ਸਕਦੀ ਹਾਂ? ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਸੁਖਦੇਵ ਨੂੰ ਇੱਕ ਮਹੀਨੇ ਦੀ ਛੁੱਟੀ ਦਿੱਤੀ ਗਈ। ਉਸ ਨੇ ਫੈਸਲਾ ਕੀਤਾ ਕਿ ਉਹ ਆਪਣੇ ਪਿੰਡ ਭੰਗਾਲ ਕਲਾਂ ਵਾਪਸ ਜਾਵੇਗਾ। ਜਾਣ ਤੋਂ ਪਹਿਲਾਂ ਉਸਨੇ ਫਾਤਮਾ ਨੂੰ ਮਿਲਣ ਦਾ ਫੈਸਲਾ ਕੀਤਾ। ਉਹ ਗੁਲਮਾਰਗ ਪਹੁੰਚਿਆ, ਜਿੱਥੇ ਫਾਤਮਾ ਅਤੇ ਜ਼ਹਿਰਾ ਆਪਣੇ ਘਰ ਵਿੱਚ ਸੀ। ਫਾਤਮਾ ਨੇ ਸੁਖਦੇਵ ਨੂੰ ਦੇਖ ਕੇ ਇੱਕ ਗਹਿਰੀ ਸਾਹ ਲਈ। ਉਸ ਦੇ ਦਿਲ ਵਿੱਚ ਖੁਸ਼ੀ ਅਤੇ ਡਰ ਦੋਵੇਂ ਸਨ। "ਤੁਸੀਂ ਠੀਕ ਤਾਂ ਹੋ ਸੁਖਦੇਵ ਜੀ?" ਉਸਨੇ ਪੁੱਛਿਆ। ਸੁਖਦੇਵ ਨੇ ਮੁਸਕਰਾਉਂਦਿਆਂ ਕਿਹਾ, "ਹਾਂ ਫਾਤਮਾ, ਗੁਰੂ ਜੀ ਦੀ ਕਿਰਪਾ ਨਾਲ ਮੈਂ ਬਿਲਕੁਲ ਠੀਕ ਹਾਂ। ਮੈਂ ਆਪਣੇ ਪਿੰਡ ਜਾ ਰਿਹਾ ਹਾਂ, ਪਰ ਤੈਨੂੰ ਮਿਲਣ ਲਈ ਇੱਥੇ ਆਇਆ ਸੀ।" ਫਾਤਮਾ ਦੇ ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਪੈਦਾ ਹੋ ਗਈ। ਉਸਨੇ ਸੋਚਿਆ ਵੀ ਜੇ ਸੁਖਦੇਵ ਜੀ ਚਲੇ ਗਏ ਤਾਂ ਮੇਰਾ ਦਿਲ ਬੇਕਰਾਰ ਰਹੇਗਾ, ਪਰ ਮੈਂ ਆਪਣੇ ਭਰਾ ਅਤੇ ਪਿੰਡ ਦੀ ਇੱਜ਼ਤ ਦਾ ਕੀ ਕਰਾਂ? ਸੁਖਦੇਵ ਨੇ ਫਾਤਮਾ ਦੀ ਚੁੱਪ ਨੂੰ ਸਮਝ ਲਿਆ। ਉਸਨੇ ਕਿਹਾ, "ਫਾਤਮਾ, ਮੈਂ ਤੈਨੂੰ ਮਜਬੂਰ ਨਹੀਂ ਕਰਾਂਗਾ, ਪਰ ਜੇ ਤੂੰ ਕਦੇ ਮੇਰੇ ਪਿੰਡ ਆਉਣਾ ਚਾਹੇ ਤਾਂ ਮੈਂ ਤੇਰਾ ਇੰਤਜ਼ਾਰ ਕਰਾਂਗਾ। ਮੇਰੀ ਮਾਂ ਨੂੰ ਤੇਰੇ ਬਾਰੇ ਬਹੁਤ ਕੁਝ ਦੱਸਿਆ ਹੈ।" ਸੁਖਦੇਵ ਦੀ ਇਹ ਗੱਲ ਸੁਣ ਕੇ ਫਾਤਮਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਸਿਰ ਨਿਵਾਇਆ ਅਤੇ ਕਿਹਾ, "ਮੈਂ ਸੋਚਾਂਗੀ ਸੁਖਦੇਵ ਜੀ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ।" ਸੁਖਦੇਵ ਨੇ ਜ਼ਹਿਰਾ ਨੂੰ ਪਿਆਰ ਕੀਤਾ ਅਤੇ ਆਪਣੇ ਪਿੰਡ ਲਈ ਰਵਾਨਾ ਹੋ ਗਿਆ। ਭੰਗਾਲ ਕਲਾਂ ਪਹੁੰਚ ਕੇ ਸੁਖਦੇਵ ਨੂੰ ਆਪਣੇ ਪਿੰਡ ਦੀ ਮਿੱਟੀ ਦੀ ਸੁਗੰਧ ਨੇ ਇੱਕ ਨਵਾਂ ਜੋਸ਼ ਦਿੱਤਾ। ਉਸ ਦੀ ਮਾਂ ਸੁਰਜੀਤ ਕੌਰ ਨੇ ਉਸ ਨੂੰ ਸੀਨੇ ਨਾਲ ਲਗਾ ਲਿਆ। "ਮੇਰੇ ਪੁੱਤ, ਤੂੰ ਜਿਉਂਦਾ ਹੈ, ਤੂੰ ਠੀਕ ਹੈ, ਗੁਰੂ ਜੀ ਦੀ ਮਿਹਰ ਹੈ, ਉਸਨੇ ਰੋਂਦਿਆਂ ਕਿਹਾ। ਸੁਖਦੇਵ ਨੇ ਆਪਣੀ ਮਾਂ ਨੂੰ ਫਾਤਮਾ ਦੀ ਸਾਰੀ ਕਹਾਣੀ ਸੁਣਾਈ। ਮਾਂ, ਉਸਨੇ ਮੇਰੇ ਦਿਲ ਨੂੰ ਬਦਲ ਦਿੱਤਾ। ਮੈਂ ਸੋਚਦਾ ਸੀ ਕਿ ਸਾਰੇ ਕਸ਼ਮੀਰੀ ਅੱਤਵਾਦੀਆਂ ਦੇ ਸਮਰਥਕ ਹਨ, ਪਰ ਉਸ ਦੀ ਬੇਬਸੀ ਅਤੇ ਸਾਦਗੀ ਨੇ ਮੇਰੀ ਸੋਚ ਬਦਲ ਕੇ ਰੱਖ ਦਿੱਤੀ। ਸੁਰਜੀਤ ਕੌਰ ਨੇ ਸੁਖਦੇਵ ਦੀ ਗੱਲ ਸੁਣੀ ਅਤੇ ਕਿਹਾ, ਪੁੱਤਰ, ਗੁਰੂ ਜੀ ਨੇ ਸਿਖਾਇਆ ਹੈ ਕਿ ਸਾਰੇ ਮਨੁੱਖ ਇੱਕੋ ਜਿਹੇ ਹੁੰਦੇ ਹਨ। ਜੇ ਤੇਰਾ ਦਿਲ ਉਸ ਨੂੰ ਅਪਣਾਉਣਾ ਚਾਹੁੰਦਾ ਹੈ ਤਾਂ ਮੈਂ ਤੇਰੇ ਨਾਲ ਹਾਂ, ਪਰ ਇਹ ਫੈਸਲਾ ਆਸਾਨ ਨਹੀਂ ਹੋਵੇਗਾ। ਉਹ ਇੱਕ ਮੁਸਲਮਾਨ ਹੈ ਅਤੇ ਸਾਡੇ ਸਮਾਜ ਦੇ ਵਿੱਚ ਇਹ ਗੱਲ ਬਿਲਕੁਲ ਵੀ ਸਵੀਕਾਰ ਨਹੀਂ ਕੀਤੀ ਜਾਵੇਗੀ। ਸੁਖਦੇਵ ਨੇ ਸਿਰ ਨਿਵਾਇਆ। ਉਸ ਨੂੰ ਪਤਾ ਸੀ ਕਿ ਇਹ ਰਾਹ ਮੁਸ਼ਕਲ ਹੋਵੇਗਾ, ਪਰ ਉਸ ਦੇ ਦਿਲ ਵਿੱਚ ਫਾਤਮਾ ਦੀ ਤਸਵੀਰ ਬਸ ਗਈ। ਇੱਕ ਮਹੀਨੇ ਬਾਅਦ ਫਾਤਮਾ ਨੇ ਵੱਡਾ ਫੈਸਲਾ ਕੀਤਾ। ਉਸਨੇ ਆਪਣੇ ਭਰਾ ਰਿਆਸਤ ਨੂੰ ਕਿਹਾ, ਭਰਾ, ਮੈਂ ਸੁਖਦੇਵ ਜੀ ਦੀ ਇੱਕ ਇੱਛਾ ਪੂਰੀ ਕਰਨੀ ਚਾਹੁੰਦੀ ਹਾਂ। ਮੈਂ ਉਸ ਦੇ ਨਾਲ ਅੰਮ੍ਰਿਤਸਰ ਜਾਵਾਂਗੀ ਅਤੇ ਗੁਰਦੁਆਰੇ ਦੇ ਵਿੱਚ ਉੱਥੇ ਸੇਵਾ ਕਰਨਾ ਚਾਹੁੰਦੀ ਹਾਂ। ਰਿਆਸਤ ਨੇ ਪਹਿਲਾਂ ਇਨਕਾਰ ਕੀਤਾ, ਪਰ ਫਾਤਮਾ ਦੀ ਜਿੱਦ ਅਤੇ ਸੁਖਦੇਵ ਦੀ ਬਹਾਦਰੀ ਨੂੰ ਯਾਦ ਕਰਦਿਆਂ ਉਸਨੇ ਹਾਮੀ ਭਰ ਦਿੱਤੀ। ਠੀਕ ਹੈ ਫਾਤਮਾ, ਪਰ ਜ਼ਹਿਰਾ ਨੂੰ ਮੇਰੇ ਨਾਲ ਰਹਿਣ ਦੇ, ਮੈਂ ਉਸ ਦੀ ਸੰਭਾਲ ਕਰਾਂਗਾ, ਰਿਆਸਤ ਨੇ ਕਿਹਾ। ਫਾਤਮਾ ਅੰਮ੍ਰਿਤਸਰ ਪਹੁੰਚੀ। ਸੁਖਦੇਵ ਨੂੰ ਜਦੋਂ ਇਸ ਦੀ ਖਬਰ ਮਿਲੀ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਫਾਤਮਾ ਨੂੰ ਸ਼੍ਰੀ ਹਰਿਮੰਦਰ ਸਾਹਿਬ ਲੈ ਕੇ ਗਿਆ। ਸਰੋਵਰ ਦਾ ਪਾਣੀ ਸੂਰਜ ਦੀਆਂ ਕਿਰਨਾਂ ਵਿੱਚ ਚਮਕ ਰਿਹਾ ਸੀ ਅਤੇ ਸ਼੍ਰੀ ਦਰਬਾਰ ਸਾਹਿਬ ਦਾ ਸੋਨੇ ਦਾ ਗੁੰਬਦ ਇੱਕ ਰਾਜਸੀ ਸੁੰਦਰਤਾ ਨਾਲ ਜਗਮਗਾ ਰਿਹਾ ਸੀ। ਫਾਤਮਾ ਨੇ ਪਹਿਲੀ ਵਾਰ ਗੁਰਦੁਆਰੇ ਦੀ ਸ਼ਾਂਤੀ ਨੂੰ ਮਹਿਸੂਸ ਕੀਤਾ। ਉਸਨੇ ਸੁਖਦੇਵ ਨੂੰ ਪੁੱਛਿਆ, ਸੁਖਦੇਵ ਜੀ, ਇਹ ਜਗ੍ਹਾ ਇੰਨੀ ਸ਼ਾਂਤ ਕਿਉਂ ਲੱਗਦੀ ਹੈ? ਸੁਖਦੇਵ ਨੇ ਜਵਾਬ ਦਿੱਤਾ, ਇਹ ਗੁਰੂ ਜੀ ਦਾ ਦਰ ਹੈ, ਜਿੱਥੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਇੱਥੇ ਕੋਈ ਵੀ ਜਾਤ ਨਹੀਂ ਹੈ, ਸਭ ਇੱਕੋ ਹਨ। ਕੋਈ ਵੀ ਇੱਥੇ ਆ ਕੇ ਆਪਣਾ ਸਿਰ ਨਿਵਾ ਸਕਦਾ ਹੈ। ਇੱਥੇ ਸਿਰਫ ਪਿਆਰ ਅਤੇ ਸੇਵਾ ਹੈ। ਫਾਤਮਾ ਨੇ ਗੁਰਦੁਆਰੇ ਵਿੱਚ ਸੇਵਾ ਸ਼ੁਰੂ ਕੀਤੀ। ਉਹ ਲੰਗਰ ਵਿੱਚ ਪ੍ਰਸ਼ਾਦੇ ਬਣਾਉਂਦੀ, ਜੂਠੇ ਭਾਂਡੇ ਸਾਫ਼ ਕਰਦੀ ਅਤੇ ਸੰਗਤ ਦੀ ਮਦਦ ਕਰਦੀ। ਸੁਖਦੇਵ ਦੀ ਮਾਂ ਸੁਰਜੀਤ ਕੌਰ ਨੇ ਫਾਤਮਾ ਨੂੰ ਬਹੁਤ ਪਿਆਰ ਦਿੱਤਾ। ਬੇਟੀ, ਤੂੰ ਸਾਡੇ ਘਰ ਦੀ ਰੌਣਕ ਹੈ, ਉਸਨੇ ਇੱਕ ਦਿਨ ਫਾਤਮਾ ਨੂੰ ਗਲੇ ਲਗਾਉਂਦੇ ਕਿਹਾ। ਫਾਤਮਾ ਨੇ ਸੋਚਿਆ, ਮੈਂ ਇੱਕ ਮੁਸਲਮਾਨ ਹਾਂ, ਪਰ ਇਸ ਪਰਿਵਾਰ ਨੇ ਮੈਨੂੰ ਅਪਣਾ ਲਿਆ। ਸ਼ਾਇਦ ਇਹੀ ਸੱਚੀ ਮਾਨਵਤਾ ਹੈ। ਸਮੇਂ ਦੇ ਨਾਲ-ਨਾਲ ਸੁਖਦੇਵ ਅਤੇ ਫਾਤਮਾ ਦੀ ਨੇੜਤਾ ਅੱਗੇ ਵਧੀ। ਸੁਖਦੇਵ ਨੂੰ ਫਾਤਮਾ ਦੀ ਸਾਦਗੀ ਅਤੇ ਉਸ ਦੀ ਸੇਵਾ ਭਾਵਨਾ ਨੇ ਪ੍ਰਭਾਵਿਤ ਕੀਤਾ। ਫਾਤਮਾ ਨੂੰ ਸੁਖਦੇਵ ਦੀ ਸਿੱਖੀ ਪ੍ਰਤੀ ਸ਼ਰਧਾ ਅਤੇ ਉਸ ਦੀ ਨਿਸ਼ਠਾ ਨੇ ਮੋਹ ਲਿਆ। ਇੱਕ ਸ਼ਾਮ ਜਦੋਂ ਉਹ ਸਰੋਵਰ ਦੇ ਕੰਢੇ ਬੈਠੀ, ਸੁਖਦੇਵ ਨੇ ਫਾਤਮਾ ਦਾ ਹੱਥ ਫੜਿਆ ਅਤੇ ਕਿਹਾ, ਫਾਤਮਾ, ਕੀ ਤੂੰ ਮੇਰੀ ਜੀਵਨ ਸਾਥੀ ਬਣੇਗੀ? ਫਾਤਮਾ ਦਾ ਦਿਲ ਧੜਕਣ ਲੱਗ ਪਿਆ। ਉਸਨੇ ਸੋਚਿਆ, ਮੈਂ ਵੀ ਸੁਖਦੇਵ ਜੀ ਨੂੰ ਪਿਆਰ ਕਰਦੀ ਹਾਂ, ਪਰ ਮੇਰਾ ਧਰਮ, ਮੇਰਾ ਪਰਿਵਾਰ ਅਤੇ ਸਮਾਜ ਦਾ ਕੀ ਹੋਵੇਗਾ? ਉਸਨੇ ਸੁਖਦੇਵ ਨੂੰ ਕਿਹਾ, ਮੈਂ ਚਾਹੁੰਦੀ ਹਾਂ ਤੁਹਾਨੂੰ, ਪਰ ਸਾਡੇ ਧਰਮ ਵੱਖਰੇ ਹਨ। ਸਾਡੇ ਸਮਾਜ ਸਾਨੂੰ ਸਵੀਕਾਰ ਨਹੀਂ ਕਰਨਗੇ। ਸੁਖਦੇਵ ਨੇ ਜਵਾਬ ਦਿੱਤਾ, ਗੁਰੂ ਜੀ ਦੀ ਸਿੱਖਿਆ ਅਤੇ ਮਾਨਵਤਾ ਸਾਨੂੰ ਇੱਕ ਕਰਦੀ ਹੈ।
ਅਸੀਂ ਆਪਣੇ ਪਿਆਰ ਨੂੰ ਸਮਾਜ ਦੀ ਪਰਵਾਹ ਕੀਤੇ ਬਿਨਾਂ ਅਪਣਾਵਾਂਗੇ। ਪਰ ਇਹ ਫੈਸਲਾ ਆਸਾਨ ਨਹੀਂ ਸੀ। ਸੁਖਦੇਵ ਦੇ ਪਿੰਡ ਦੇ ਕੁਝ ਲੋਕਾਂ ਨੇ ਇਸ ਰਿਸ਼ਤੇ ਦਾ ਵਿਰੋਧ ਕੀਤਾ। "ਇਹ ਮੁਸਲਮਾਨ ਲੜਕੀ ਸਾਡੇ ਪਿੰਡ ਦੀ ਨੂੰਹ ਨਹੀਂ ਬਣ ਸਕਦੀ," ਇੱਕ ਬਜ਼ੁਰਗ ਨੇ ਗੁਰਦੁਆਰੇ ਦੀ ਪੰਚਾਇਤ ਵਿੱਚ ਕਿਹਾ। ਸੁਖਦੇਵ ਨੇ ਸਭ ਦੇ ਸਾਹਮਣੇ ਖੜ੍ਹਾ ਹੋ ਕੇ ਕਿਹਾ, "ਗੁਰੂ ਜੀ ਨੇ ਸਾਨੂੰ ਸਿਖਾਇਆ ਹੈ ਕਿ ਸਾਰੇ ਮਨੁੱਖ ਇੱਕ ਹਨ। ਜੇ ਤੁਸੀਂ ਮੇਰੇ ਪਿਆਰ ਨੂੰ ਸਵੀਕਾਰ ਨਹੀਂ ਕਰ ਸਕਦੇ, ਤਾਂ ਮੈਂ ਇਸ ਪਿੰਡ ਨੂੰ ਵੀ ਛੱਡ ਦਿਆਂਗਾ।" ਆਖਿਰਕਾਰ ਸੁਖਦੇਵ ਦੀ ਸੱਚਾਈ ਅਤੇ ਫਾਤਮਾ ਦੀ ਸੇਵਾ ਨੇ ਸਾਰਿਆਂ ਨੂੰ ਮਨਾ ਲਿਆ, ਸਭ ਦਾ ਦਿਲ ਜਿੱਤ ਲਿਆ। ਰਿਆਸਤ ਵੀ ਅੰਮ੍ਰਿਤਸਰ ਆਇਆ ਅਤੇ ਆਪਣੀ ਭੈਣ ਦੇ ਫੈਸਲੇ ਨੂੰ ਸਵੀਕਾਰ ਕੀਤਾ। ਅੱਗੇ ਜਾ ਕੇ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਇੱਕ ਗੁਰਦੁਆਰੇ ਦੇ ਵਿੱਚ ਸੁਖਦੇਵ ਅਤੇ ਫਾਤਮਾ ਦਾ ਆਨੰਦ ਕਾਰਜ ਹੋਇਆ। ਫਾਤਮਾ ਨੇ ਆਪਣਾ ਧਰਮ ਨਹੀਂ ਛੱਡਿਆ, ਪਰ ਉਸਨੇ ਸਿੱਖੀ ਦੀਆਂ ਕਦਰਾਂ ਕੀਮਤਾਂ ਨੂੰ ਅਪਣਾਇਆ। ਸੁਖਦੇਵ ਨੇ ਵੀ ਫਾਤਮਾ ਦੇ ਧਰਮ ਦਾ ਸਤਿਕਾਰ ਕੀਤਾ। ਵਿਆਹ ਤੋਂ ਬਾਅਦ ਸੁਖਦੇਵ ਅਤੇ ਫਾਤਮਾ ਨੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਉਹਨਾਂ ਨੇ ਜ਼ਹਿਰਾਂ ਨੂੰ ਵੀ ਅਪਣਾ ਲਿਆ। ਉਹਨਾਂ ਦੀ ਇਹ ਕਹਾਣੀ ਸਮਾਜ ਦੀ ਇੱਕ ਉਦਾਹਰਣ ਬਣ ਗਈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ ਕੀ ਕਹਿਣਾ ਚਾਹੋਗੇ ਫਾਤਮਾ ਅਤੇ ਸੁਖਦੇਵ ਦੇ ਇਸ ਫੈਸਲੇ ਦੇ ਬਾਰੇ? ਕੀ ਇਸ ਦੇ ਪਿੱਛੇ ਦੀ ਵਜ੍ਹਾ ਵਾਜਬ ਸੀ ਜਾਂ ਉਹਨਾਂ ਦਾ ਫੈਸਲਾ ਤੁਸੀਂ ਗਲਤ ਮੰਨਦੇ ਹੋ? ਹਾਂਜੀ ਦੋਸਤੋ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਬਣੇ ਰਹੋ ਜੀ ਸਾਡੇ ਚੈਨਲ ਦੇ ਨਾਲ। ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।